ਹੋ ਸਾਰੇ? ਅੱਜ ਆਪਾਂ ਤੁਹਾਨੂੰ ਦੱਸਾਂਗੇ ਸਿੰਪਲ ਸਲਵਾਰ ਦੀ ਕਟਿੰਗ। ਇਹ ਆਪਾਂ ਕੱਟ ਰਹੇ ਹਾਂ ਜਿਹੜੀ ਸਿੰਪਲ ਸਲਵਾਰ, ਉਹ ਲੰਬਾਈ ਜਿਹੜੀ 33.5 ਇੰਚ ਤਿਆਰ ਆ, ਮੂਹਰੀ ਜਿਹੜੀ ਉਹ 6.5 ਇੰਚ ਆ ਤੇ ਬੈਲਟ 24 ਇੰਚ ਦੀ ਤਿਆਰ ਆ। ਤਾਂ ਆਪਾਂ ਇਹ ਪੌਂਚਾ ਲਾ ਲਿਆ, ਪੌਂਚਾ ਲਾਇਆ ਆਪਾਂ 30.5 ਇੰਚ, ਤਾਂ ਇਹ 9 ਦੇ 6.5 ਇੰਚ ਮੂਹਰੀ ਆ, ਤਾਂ ਆਪਾਂ ਇਹਦੇ ਵਿੱਚ ਰੱਖਿਆ ਆ 5.5, 5.75 ਕੱਪੜਾ ਲਿਆ ਆਪਾਂ, ਕਿਉਂਕਿ ਇਹ ਫਿਰ ਸਿਲਾਈਆਂ ਦੇ ਵਿੱਚ ਤੇ ਕੰਨੀ ਵੀ ਲਾ ਦੇਣੀ ਆਪਾਂ, ਤਾਂ ਇਹਦੇ ਕਰਕੇ ਆਪਾਂ 6 ਲਿਆ। ਤੇ ਵੈਸੇ 5.5 ਵੀ ਲੈ ਸਕਦੇ ਤੁਸੀਂ ਤੇ 6 ਵੀ ਲੈ ਸਕਦੇ ਹੋ। ਸੋ ਹੁਣ ਆਪਾਂ ਇਹਨਾਂ ਨੂੰ ਕੱਟਾਂਗੇ, ਇਹਦੇ ਨਾਲੋਂ ਹੀ ਬੈਲਟ ਨਿਕਲ, ਆਪਾਂ ਨਹੀਂ ਬੈਲਟ ਇਹਦੇ ਨਾਲੋਂ ਹੀ ਨਿਕਲ ਆਉਂਦੀ ਆ। ਤਾਂ ਫਿਰ ਆਪਾਂ ਤਾਂਹੀਓ ਇਹ ਕੱਪੜਾ ਜਿਹੜਾ ਕੰਨੀ ਵਾਲੇ ਪਾਸੇ ਲਿਆ, ਬੈਲਟ ਆਪਾਂ ਇੱਧਰਲੇ ਪਾਸੇ ਰੱਖੀ ਆ। ਹੁਣ ਆਪਾਂ ਕਰਦੇ ਹਾਂ ਬੈਲਟ ਪੌਂਚੇ ਦੀ ਕਟਿੰਗ। ਜਿਹੜਾ ਪੌਂਚਾ ਪਾਉਣਾ ਆਪਾਂ, ਉਹਦੀ ਕਟਿੰਗ ਆਪਾਂ ਉੱਪਰੋਂ ਵੀ ਕਰਨੀ ਆ, ਕਿਉਂਕਿ ਫਿਰ ਪੌਂਚਾ ਜਿਹੜਾ ਉਹ ਮੂਹਰੇ ਪੈਰ ਤੇ ਡਿੱਗਦਾ। ਇਸੇ ਲਈ ਆਪਾਂ ਇੱਥੇ ਪਾਵਾਂਗੇ 1.5 ਇੰਚ ਦੀ ਕਾਟ। ਇਹਦੇ ਕਾਟ ਪਾਉਣ ਦਾ ਰੀਜ਼ਨ ਇਹ ਹੁੰਦਾ ਵੀ ਇਹ ਸਲਵਾਰ ਆ ਜਿਹੜੀ ਉਹ ਮੂਹਰ ਨੂੰ ਡਿੱਗਦੀ ਨਹੀਂ, ਖੜਵੀਂ ਸਲਵਾਰ ਤਿਆਰ ਹੁੰਦੀ ਹੈ। ਇਹ ਆਪਣਾ ਹੋ ਗਿਆ ਪੌਂਚਾ। ਹੁਣ ਆਪਾਂ ਕੱਟਾਂਗੇ ਬੈਲਟ। ਤਾਂ ਬੈਲਟ ਆਪਾਂ ਆਪਣੇ ਕੋਲੇ ਕੱਪੜਾ ਖੁੱਲ੍ਹਾ, ਆਪਾਂ ਇਹਦੇ ਚੋਂ ਵੀ ਕੱਟ ਸਕਦੇ ਹਾਂ ਤੇ ਆਪਾਂ ਜਿਹੜਾ ਪੌਂਚੇ ਨਾਲ ਲੱਥਿਆ ਕੱਪੜਾ ਉਹਦੇ ਤੋਂ ਵੀ ਕੱਟ ਸਕਦੇ ਹਾਂ। ਸੋ ਆਪਾਂ ਕੱਟਣ ਲੱਗੇ ਹਾਂ ਕੱਪੜੇ ਨਾਲੋਂ, ਕਿਉਂਕਿ ਆਪਣੇ ਕੋਲ ਕੱਪੜਾ ਬਹੁਤ ਆ। ਆਪਾਂ ਬੈਲਟ ਕੱਟਾਂਗੇ 7.5 ਇੰਚ, ਕਿਉਂਕਿ ਇਹਦੇ 'ਚ ਨੇਫਾ ਵੀ ਫੋਲਡ ਹੁੰਦਾ ਤੇ ਸਟਿਚਿੰਗ 'ਚ ਵੀ ਆਉਂਦੀ ਆ, ਇਸੇ ਲਈ ਆਪਾਂ ਕੱਟਾਂਗੇ 7.5 ਇੰਚ। ਕੱਪੜੇ ਦਾ ਘੇਰ ਥੋੜ੍ਹਾ ਆਪਣੇ ਕੋਲ ਇਹ ਹੋਈ 17 ਬੈਲਟ ਰੈਡੀ ਹੋਈ ਆ। ਤਾਂ ਆਪਾਂ ਇਹਦੇ ਵਿੱਚ ਜੁਆਇੰਟ ਪਾਵਾਂਗੇ। ਜੁਆਇੰਟ ਪਾਵਾਂਗੇ ਤਾਂ ਜਿਹੜਾ ਪੌਂਚੇ ਦੇ ਨਾਲੋਂ ਕੱਪੜਾ ਲੱਥਾ ਆਪਾਂ ਉਹਦੇ ਨਾਲੋਂ ਹੀ ਜੁਆਇੰਟ ਪਾਵਾਂਗੇ। ਇਹਨੂੰ ਫੋਲਡ ਕਰ ਲਾਂਗੇ। 7.5 ਇੰਚ ਕੱਪੜਾ ਰੱਖ ਦਾਂਗੇ ਆਪਾਂ। ਤਾਂ ਆਪਣੀ ਬੈਲਟ ਹੈਗੀ 24 ਇੰਚ ਤਿਆਰ। ਸੋ ਆਪਾਂ ਹਾਫ ਇੰਚ ਦਾ ਮਾਰਜਨ ਲਵਾਂਗੇ, ਕਿਉਂਕਿ ਉਹ ਆਊਗਾ ਸਿਲਾਈ ਦੇ ਵਿੱਚ। ਇੱਧਰੋਂ ਆਪਾਂ ਮਾਰਜਨ ਇਹਦੇ ਉੱਪਰ ਹੀ ਰੱਖਿਆ ਹੋਇਆ ਤਾਂ ਜੋ ਆਪਣੀ ਬੈਲਟ ਘਟੇ ਨਾ।
ਇਹ ਹੋ ਗਈ ਆਪਣੀ ਬੈਲਟ। ਬੈਲਟ ਤੇ ਪੌਂਚੇ ਦੀ ਹੋ ਗਈ ਕਟਿੰਗ। ਹੁਣ ਆਪਾਂ ਕੱਟਾਂਗੇ ਕੁੰਦੇ। ਇਹ ਹੈ ਜੀ ਸਿੰਗਲ ਕੁੰਦੇ ਸਲਵਾਰ, ਜਾਣੀ ਕਿ ਸਿੰਪਲ ਸਲਵਾਰ ਇਹ ਆਪਣੀ। ਤਾਂ ਆਪਾਂ ਇਹ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਨਹੀਂ ਕਰਾਂਗੇ, ਆਪਾਂ ਇਹਨੂੰ ਸਿੰਪਲ ਫੋਲਡ ਰਹਿਣ ਦੇਵਾਂਗੇ। ਤਾਂ ਹੁਣ ਆਪਾਂ ਲਵਾਂਗੇ 30.5 ਇੰਚ ਇੱਥੋਂ ਲੰਬਾਈ। ਫਿਰ ਜਿਹੜੀ ਆਪਾਂ ਝੋਲੀ ਰੱਖਦੇ ਹਾਂ, ਉਹ ਆਪਾਂ ਲਵਾਂਗੇ ਇੱਥੇ 3 ਇੰਚ ਕੱਪੜਾ ਪਹਿਲਾਂ ਵੱਧ ਲਵਾਂਗੇ, ਫਿਰ ਆਪਾਂ 10 ਇੰਚ ਦੀ ਲਵਾਂਗੇ, ਆਪਾਂ ਆਸਣ ਲਵਾਂਗੇ। ਸੋ 10 ਇੰਚ ਕੱਪੜਾ ਲੈ ਲਿਆ। ਟੋਟਲ ਆਪਣਾ ਕੱਪੜਾ ਹੋ ਗਿਆ ਜੀ ਇਹ 43.5 ਇੰਚ।
ਸਟਾਰਟ।
ਹੁਣ ਆਪਾਂ ਇਹ ਕੱਪੜਾ ਜਿਹੜਾ ਵਾਧੂ ਕੱਪੜਾ ਆਪਣਾ, ਉਹਦੇ ਨਾਲ ਆਪਾਂ ਕੱਟ ਕਰ ਲਾਂਗੇ। ਫਿਰ ਆਪਾਂ ਕੱਟਾਂਗੇ, ਕੁੰਦਿਆਂ ਦੀ ਕਟਾਈ ਕਰਾਂਗੇ। ਇਹ ਆਪਾਂ 10 ਇੰਚ ਦਾ ਆਸਣ ਜਿਹੜਾ ਰੱਖਿਆ ਹੋਇਆ, ਤਾਂ ਇੱਧਰੋਂ ਵੀ ਆਪਾਂ 10 ਇੰਚ ਦਾ ਆਸਣ ਲਵਾਂਗੇ। 10 ਇੰਚ ਤੇ ਆਪਾਂ ਮਾਰਕ ਕਰਾਂਗੇ। ਫਿਰ ਆਪਾਂ 3 ਇੰਚ ਜਿਹੜਾ ਐਕਸਟਰਾ ਕੱਪੜਾ ਲਿਆ ਸੀਗਾ ਸ਼ੇਪ ਦੇਣ ਵਾਸਤੇ, ਉਹ ਕਰਾਂਗੇ। ਤਾਂ ਇੱਥੋਂ ਆਪਣੀ ਲੈਂਥ ਰਹਿ ਜੂਗੀ ਜਿਹੜੀ ਉਹ 30.5 ਇੰਚ ਦੀ। ਫਿਰ ਆਪਾਂ ਜਿਹੜੇ ਪੌਂਚੇ ਆ, ਉਹਦੀ ਕਟਿੰਗ ਕਰਨ ਵਾਸਤੇ ਆਪਾਂ 2 ਇੰਚ ਲਵਾਂਗੇ, ਕਿਉਂਕਿ ਇਹ ਸਿਲਾਈ ਦੇ ਵਿੱਚ ਦੋਨਾਂ ਸਾਈਡਾਂ ਤੋਂ ਨਾ, ਤਾਂ 2 ਇੰਚ ਕੁੰਦੇ ਦੀ ਕਟਿੰਗ ਹੋਊਗੀ। ਸਭ ਤੋਂ ਸੌਖੀ ਸਲਵਾਰ ਇਹ, ਸਭ ਤੋਂ ਸੌਖੀ ਹੈ ਜੀ ਕੱਟਣ ਦੇ ਵਿੱਚ। ਜਿਹੜੇ ਵੀ ਬਿਗਨਰ ਆ, ਉਹ ਇਹਨੂੰ ਬੜੀ ਆਸਾਨੀ ਨਾਲ ਕੱਟ ਸਕਦੇ ਆ। ਸੋ ਦੇਖੋ, ਇਹ ਹੈ ਜੀ ਕੁੰਦਿਆਂ ਦੀ ਕਟਿੰਗ। ਜਿਹੜੀ ਇਹ ਵਾਲੀ ਸਾਈਡ ਆ, ਇਹ ਜੁਆਇੰਟ ਆ, ਇਹਨੂੰ ਆਪਾਂ ਸਿੰਗਲ ਕਰ ਲਾਂਗੇ।
ਤਾਂ ਇਹ ਸੀ ਆਪਣੀ ਸਲਵਾਰ ਦੀ ਕਟਿੰਗ। ਹੁਣ ਆਪਾਂ ਇਸ ਤੋਂ ਬਾਅਦ ਬਣਾਵਾਂਗੇ ਸਟਿਚਿੰਗ ਦੀ ਵੀਡੀਓ। ਤੁਸੀਂ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ ਜੀ। Thank you, ਧੰਨਵਾਦ।